ਆਹ ਦੇਖੋ ਬਈ, ਇਹ ਕਿਸਾਨ ਵੀਰ ਕੀ ਕਰ ਰਹੇ ਸੀ। ਇੱਕ ਟਰਾਲੀ ਚੋਂ ਦੂਜੀ ਟਰਾਲੀ ਵਿੱਚੋਂ ਝੋਨਾ ਕੱਢਿਆ ਤੇ ਰੇਲਵੇ ਦੇ ਅੰਡਰਬ੍ਰਿਜ ਦਾ ਸਹਾਰਾ ਲਿਆ। ਦੇਖੋ ਬਈ, ਜੱਟ ਜੁਗਾੜੀ ਹੁੰਦੇ ਆ, ਐਵੇਂ ਨਹੀਂ ਕਹਿੰਦੇ, ਇਹ ਗੱਲਾਂ ਕਰਕੇ ਹੀ ਕਹਿੰਦੇ ਆ। ਇੱਕ ਟਰਾਲੀ ਥੱਲੇ ਲਗਾ ਦਿੱਤੀ, ਜਮਾਂ ਕੰਧ ਦੇ ਨਾਲ ਲਾ ਕੇ, ਤੇ ਦੂਜੀ ਇਹ ਕੰਧ ਦੇ ਨਾਲ ਲਾ ਕੇ ਉਹਦੇ ਉੱਪਰ ਲਗਾ ਦਿੱਤੀ। ਉਦੋਂ ਬਾਅਦ ਦੇਖੋ, ਜੋ ਸੋਚਿਆ ਸੀ ਉਹ ਹੋ ਤਾਂ ਗਿਆ, ਪਰ ਉਵੇਂ ਨਹੀਂ ਹੋਇਆ ਜਿਵੇਂ ਹੋਣਾ ਚਾਹੀਦਾ ਸੀ। ਤੁਸੀਂ ਦੱਸੋ ਵੀ ਕਮੈਂਟ ਕਰਕੇ ਵੀ ਇਹ ਸਹੀ ਕੀਤਾ ਜਾਂ ਗਲਤ ਕੀਤਾ।
ਇੱਧਰ ਤਾਂ ਖੁੱਲ੍ਹ ਗਿਆ, ਇੱਧਰਲੀ ਕੱਢ ਦੇ। ਹਾਂ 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 ਹਾਂ, ਚੱਕ ਦੇ ਲਿਫਟ। ਓ ਬੈਕ ਕਰ ਲੈ ਥੋੜ੍ਹਾ ਜਿਹਾ ਬੈਕ। ਬਸ, ਬਸ। ਬੜਾ ਫਰਕ ਪੈ ਜੂਗਾ। ਨਾ ਯਾਰ, 1847 ਲੈ ਜੂਗਾ, ਲੈ ਜੂਗਾ, ਜੀਰੀ ਤਾਂ ਆਉਣ ਦੇ ਡਾਲੇ ਤੇ। ਨਾ, ਨਾ, ਨਹੀਂ ਜਾਂਦੀ, ਨਹੀਂ ਜਾਂਦੀ ਨਹੀਂ। ਕੁਛ ਨਹੀਂ ਹੁੰਦਾ, ਜਾਣ ਦੇ, ਜਾਣ ਦੇ, ਕਿੰਨੀ ਕੁ ਡੁੱਲੂ। ਉਹ ਥੋੜ੍ਹਾ ਥੱਲੇ ਉਤਰ, ਟਰੈਕਟਰ ਹੀ ਗਾਹਾਂ ਕਰ ਦੇ। ਓਏ ਗੁਰਵਿੰਦਰ, ਗੁਰਵਿੰਦਰ, ਥੋੜ੍ਹਾ ਟਰੈਕਟਰ ਗਾਹਾਂ ਕਰ ਦੇ। ਇੱਥੋਂ ਦੀ ਉਤਰ ਜਾ। ਖੜ੍ਹਾ ਹੀ ਰੱਖ। ਤੂੰ ਖੜ੍ਹਾ ਹੀ ਰੱਖ। ਕੁਛ ਨਹੀਂ, ਚਾਰ ਕੁ ਦਾਣੇ ਡੁੱਲ ਗਏ। ਚਾਰ ਕੁ ਡੁੱਲੇ ਆ, ਕੋਈ ਬੜਾ ਫਰਕ ਨਹੀਂ ਪੈਂਦਾ, ਬਥੇਰੀ ਹੋ ਗਈ। ਮੈਂ ਤਾਂ 70 ਮਣ ਦੀ ਹੋ ਗਈ, 1847 ਥੋੜ੍ਹੀ ਆਉਣੀ ਨਹੀਂ। 70 ਮਣ ਦੀ ਥੋੜ੍ਹੀ ਆ 1847। ਗਾਹਾਂ ਕਰ ਦੇ ਥੋੜ੍ਹਾ ਜਿਹਾ ਯਾਰ। ਗਿੱਠ ਕੇ ਗਾਹਾਂ ਕਰ ਦੀਂ ਓਏ। ਕਲੱਚ ਹੀ ਦੱਬ ਦੇ ਬਸ, ਸਟਾਰਟ ਤਾਂ ਹੁੰਦਾ ਨਹੀਂ। ਗਰੀਬ ਬੰਦੇ ਦਾ ਟਰੈਕਟਰ ਹੈ ਨਾ, ਤੇ ਫੰਡ ਇਕੱਠਾ ਕਰਕੇ ਨਾ ਉਹ ਬੈਟਰੀ ਬੂਟਰੀ ਧਰਾਵਾਂਗੇ ਆਪਾਂ ਇਹਦੇ ਤੇ। ਪਰਚੀਆਂ ਕਟਾਈ ਜਾਂਗਾ ਓਏ ਗੁਰਵਿੰਦਰ। ਬਸ, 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 ਬਹੁਤ ਆ। ਚੱਲ ਬੰਦ ਚੱਕ ਦੇ। ਹਾਂ।
ਦੇਖੋ। ਲਾਈ ਚੱਲ। ਸੁੱਟ ਲਾ ਹਲੇ ਬਸ। ਹਾਂ, ਹੈ ਨਹੀਂ।